ਹਾਂਜੀ, ਸਤਿ ਸ਼੍ਰੀ ਅਕਾਲ ਸਭ ਵੀਰਾਂ ਨੂੰ ਜੀ। ਤੇ ਆ ਜੀ ਆਪਾਂ ਜਿਹੜਾ ਵਾ ਆਏ ਹੋਏ ਵੀਰ ਜੀ ਨਾਲ ਕੋਲੋਂ, ਤੁਹਾਨੂੰ ਕਰਵਾਉਂਦੇ ਆ ਦੇਸੀ ਕਬੂਤਰਾਂ ਦਾ ਸ਼ੌਂਕ, ਠੀਕ ਆ। ਤੇ ਆਹ ਵਾ ਜੀ ਸਾਡੇ ਵੀਰ ਜੀ ਹੋਣੀ, ਭਾਲੇ ਭਾਜੀ ਹੋਣੀ, ਠੀਕ ਆ।
ਇੱਧਰ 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 ਆ ਫੜ।
ਤੇ ਤੁਹਾਨੂੰ ਦੇਸੀਆਂ ਦਾ ਸਭ ਤੋਂ ਪਹਿਲਾਂ ਡਾਕਟਰ ਦਬੁਰਜੀ ਦੇ ਨਾਂ ਤੋਂ ਛੱਤ ਜਿਹੜੀ ਉੱਡਦੀ ਆ, ਤੇ ਡਾਕਟਰ ਸਾਹਿਬ ਉਹਨਾਂ ਨੂੰ ਕਹਾਂਗੇ ਸ਼ੌਂਕ ਕਰਾਓ। ਤੇ ਜੀ ਲੋਕੀ ਟੈਡੀ ਟੈਡੀ ਕਰਦੇ, ਟੈਡੀਆਂ ਤੋਂ ਸ਼ੁਰੂਆਤ ਕਰਦੇ ਆ, ਠੀਕ ਆ ਜੀ। ਇਹ ਲਓ ਮੇਰੇ ਭਰਾ, ਲਓ ਜੀ ਬੋਸ ਕੀ ਅੱਖ ਦੇ ਵਿੱਚ ਟੈਡੀ ਆ, ਤੇ ਤੁਹਾਨੂੰ ਵਿਖਾਉਣਾ ਮੈਂ ਜਰਾ ਨਾ ਇਹਦੀ ਕਰੀਬੀ ਦੇ ਨਾਲ ਅੱਖ ਦੀ ਜਰਾ, ਠੀਕ ਹੈ ਜੀ। ਇਹ ਲਓ ਭਾਈ ਆਹ ਅੱਖ ਜਵੇ ਦੀ, ਠੀਕ ਹੈ ਜੀ। ਕਰਾਇਓ ਡਾਕਟਰ ਸਾਹਿਬ ਕੁੰਦੇ ਦਾ ਸ਼ੌਂਕ ਜੀ, ਥੱਲੇ ਕਰਕੇ ਥੋੜਾ ਥੱਲੇ ਕਰ ਲਿਓ। ਆ ਜੀ ਕੁੰਦਾ ਜੋ ਭਾਈ, ਤੇ ਬੜਾ ਤੇਜ਼ ਤਰਾਰ ਕੁੰਦਾ ਲੱਗਾ ਹੋਇਆ ਜੋ ਇਹਨੂੰ, ਠੀਕ ਹੈ ਜੀ। ਇਹ ਜੀ ਟੈਡੀ ਕਬੂਤਰ ਹੈਗਾ ਜੋ, ਇਹਦੇ ਦੂਸਰੇ ਕੁੰਦੇ ਦਾ ਵੀ ਸ਼ੌਂਕ ਕਰਾ ਦਿਓ। ਲੋ ਜੀ, ਜਿਹਦੇ ਪਰ ਪੱਲਾ ਛੋਟਾ ਹੋਵੇ ਉਹਦੇ ਵਿੱਚ ਇਹ ਕਬੂਤਰ ਮਾਰ ਦਿਓ ਤੇ ਸਭ ਕੁਝ ਪੂਰਾ ਕਰ ਦੇਗਾ, ਠੀਕ ਆ। ਆ ਜਾਓ ਜੀ ਇਹਦਾ ਕੁੰਦਾ ਤੇ ਫੁੱਲ ਵੀ ਵਿਖਾਇਓ ਇਦਾਂ ਫੜ ਕੇ ਇਹਦਾ ਵਾ। ਲਓ ਜੀ ਆ ਜਾਓ ਭਾਈ ਫੁੱਲ ਵੀ ਇਹਦਾ, ਠੀਕ ਹੈ ਜੀ। ਟੈਡੀ ਟੈਡੀ ਆਲਵੇਸ ਰੈਡੀ। ਲਓ ਮੇਰੇ ਭਰਾ ਜੀ, ਇਹ ਡਾਕਟਰ ਸਾਹਿਬ ਨਹੀਂ ਕਰਾ ਰਿਹਾ ਸਾਨੂੰ ਸ਼ੌਂਕ। ਤੇ ਆ ਜੀ ਮਾਦੀ ਜਿਹੜੀ ਇਹਦੇ ਨਾਲ ਲੱਗੀ ਮਾਦੀ, ਠੀਕ ਹੈ, ਇਹਦਾ ਕਰੋਨੇ ਸ਼ੌਂਕ। ਅੱਖ ਲਓ ਭਾਜੀ,
ਅੱਖ ਬੰਦ ਕਰਦੀ ਸਾਲੀ, ਇਸ ਤਰ੍ਹਾਂ ਅੱਖ ਬੰਦ ਕਰਦੀ।
ਕੋਈ ਨਹੀਂ ਕੋਈ ਆ ਜਾਓ ਇਹਦੀ ਅੱਖ, ਇਹ ਲਓ ਮੇਰੇ ਭਰਾ, ਇਹ ਆ ਲਓ ਜੀ। ਤੇ ਇਹ ਇੱਥੇ ਗੱਲ ਕਰੀਏ ਭਾਜੀ, ਇਹ ਟੈਡੀ ਨਹੀਂ ਜੋ ਹੈਗੀ, ਹੈ ਟੈਡੀ ਆ, ਪਰ ਇਹਦੇ ਵਿੱਚ ਪਰਸ ਵੀ ਹੈਗਾ ਜੋ, ਠੀਕ ਹੈ। ਮਾਦੀ ਬਹੁਤ ਵਧੀਆ ਲਾਈ ਹੋਈ ਆ ਡਾਕਟਰ ਸਾਹਿਬ ਹੁਣਾਂ ਨੇ। ਲਓ ਜੀ ਆ ਜਾਓ ਇਹਦੀ ਆਈਸ, ਆ ਜਾਓ ਇਹਦਾ ਚਿਹਰਾ ਮੂਹਰਾ ਕਰਾਇਓ ਕੁੰਦੇ ਦਾ ਸ਼ੌਂਕ ਡਾਕਟਰ ਸਾਹਿਬ ਇਹਦੇ। ਲਓ ਜੀ ਇਹ ਕੁੰਦਾ ਵੇਖ ਕੇ ਹੁਣ ਆਪੇ ਤੁਸੀਂ ਵੇਖ ਲਿਓ ਆਪਾਂ ਝੂਠ ਮਾਰਿਆ ਕਿ ਸੱਚ। ਆਹ ਪਰ ਤੇ ਗੌਰ ਕਰ ਲਿਓ ਇੱਕ ਤੇ ਇਹਦੇ ਖੋਲਿਓ ਡਾਕਟਰ ਸਾਹਿਬ, ਇਹ ਆਹ ਪਰ ਤੇ ਗੌਰ ਕਰਿਓ ਮੇਰੇ ਭਰਾ, ਠੀਕ ਹੈ।
ਲੋ ਲੋ ਲੋ।
ਬਹੁਤ ਵਧੀਆ ਜੋੜਾ ਲਾਇਆ ਜੀ ਡਾਕਟਰ ਸਾਹਿਬ ਹੁਣਾਂ ਨੇ, ਠੀਕ ਆ। ਲਓ ਜੀ ਛੱਡੋ ਡਾਕਟਰ ਸਾਹਿਬ ਇਹਨੂੰ। ਲਓ ਜੀ ਇਹ ਜੋ ਮਾਦੀ, ਤੇ ਬਾਕੀ ਹੋਰ ਵਿਖਾਉਂਦੇ ਆ ਤੁਹਾਨੂੰ ਅੱਗੋਂ ਕਬੂਤਰ। ਇਹ ਜੀ ਖਰਬੂਜਿਆਂ ਦਾ ਖੇਤ ਹੈਗਾ ਵਾ, ਇਹ 'ਚ ਸਾਰੇ ਹੀ ਚੰਗੇ ਆ, ਠੀਕ ਹੈ ਜੀ। ਬਾਕੀ ਚੱਖ ਕੇ ਪਤਾ ਲੱਗਦਾ ਵਾ। ਤੇ ਇਹ ਸਭ ਇਹਨਾਂ ਨੇ ਦੁੱਧ ਦੇ ਵਿੱਚੋਂ ਕਰੀਮ ਕੱਢੀ ਹੋਈ ਆ, ਤੇ ਤੁਹਾਨੂੰ ਸ਼ੌਂਕ ਕਰਾਉਂਦੇ ਆ। ਇੱਧਰ ਸਾਰੇ ਮਲਵਈਆਂ ਦੇ ਹੀ ਆ ਖੁੱਡੇ ਖਾਡੇ ਹੈਂ ਤੁਸੀਂ ਕਹਿੰਦੇ ਜੇ। ਲਓ ਜੀ ਇਹ ਕਬੂਤਰ ਕਾਫੀ ਉੱਡਿਆ ਜੀ ਇਹਨਾਂ ਦਾ, ਤੇ ਕਿੰਨਾ ਉੱਡਿਆ ਵਾ ਇਹ ਡਾਕਟਰ ਸਾਹਿਬ ਹੁਣੀ ਤੁਹਾਨੂੰ ਆਪ ਦੱਸਣਗੇ, ਹੁਣ ਅਸੀਂ ਤਾਂ ਨਹੀਂ ਦੱਸਣਾ। ਯਾਨੀ ਕਿ ਚੰਗੀਆਂ ਪਰਵਾਜ਼ਾਂ ਦਾ ਮਾਲਕ ਹੈਗਾ ਇਹ। ਕਰਾਇਓ ਕੁੰਦੇ ਦਾ ਸ਼ੌਂਕ। ਡਾਕਟਰ ਸਾਹਿਬ ਕੀ ਪਰਵਾਜ਼ ਹੈਗੀ ਇਹਦੀ?
ਪੌਣੇ ਪੰਜ ਬੈਠਾ ਜੇਠ 'ਚ।
ਪੌਣੇ ਪੰਜ ਵਜੇ।
ਹੂੰ।
ਲਓ ਜੀ ਆਪਾਂ ਪਹਿਲੀ ਵਾਰੀ ਇਹ ਛੱਤ ਤੇ ਆਏ ਆ, ਤੇ ਆਹ ਕੁੰਦਾ ਵੇਖ ਲਓ ਇਹਦਾ, ਤੇ ਡਾਰ ਤੁਹਾਨੂੰ ਡਾਕਟਰ ਸਾਹਿਬ ਉਹਨਾਂ ਨੇ ਦੱਸਤੀ ਹੋਈ ਆ ਵੀ ਕਿੰਨੀ ਡਾਰ ਹੈਗੀ ਇਹਦੀ, ਠੀਕ ਹੈ ਜੀ।
ਠੀਕ ਹੋਇਆ ਜੀ। ਇਹਦੀ ਦੁਮ ਖੋਲ ਕੇ ਵਿਖਾਇਓ, ਖੋਲ ਕੇ ਵਿਖਾਇਓ। ਲਓ ਜੀ, ਤੁਹਾਨੂੰ ਇੱਕ ਚੀਜ਼ ਵਿਖਾਉਣੀ ਆ, ਇਹਦਾ ਬੈਲੈਂਸ ਚੈੱਕ ਕਰੋ ਦੁਮ ਦਾ। ਠੀਕ ਹੈ ਜੀ। ਆ ਵਾਈਟ ਵੇਖ ਲਓ, ਪੱਲਾ ਇੱਕ ਇੱਧਰ ਜੋ, ਇੱਕ ਇੱਧਰ ਜੋ ਤੇ ਇਹ ਦੋ ਇੱਧਰ ਹੈਗੇ ਜੋ। ਠੀਕ ਹੈ ਜੀ, ਠੀਕ ਹੋ ਗਿਆ ਜਨਾਬ। ਇਹ ਘਰ ਦਾ ਪੱਠਾ ਜੋ ਕਿ ਜਾਂ ਮਤਲਬ ਘਰ ਦਾ ਵਾ?
ਕਰ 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 ਕਰ।
ਇਹਦਾ ਮਾਂ ਪਿਓ ਹੈਗਾ?
ਮਾਂ ਪਿਓ, ਮਾਂ ਮਰ ਗਈ, ਪਿਓ
ਮਾਂ ਪਿਓ ਹੈਗਾ, ਪਿਓ ਪਿਓ ਦਾ ਸ਼ੌਂਕ ਕਰਾ ਦਿਓ। ਇਹ ਵੱਡੇ ਭਾਈ ਅਸੀਂ ਹਵਾ ਦੇ ਵਿੱਚ ਨਹੀਂ ਕਹਿ ਦਿੱਤਾ ਕਿ ਪੌਣੇ ਪੰਜ ਇਹਨਾਂ ਨੇ ਕਿਹਾ ਵੀ ਬੈਠਾ ਵਾ, ਇਹ ਵੈਸੇ ਹੈ ਹੀ ਚੰਗਾ ਹੈ। ਮੈਂ ਪਹਿਲਾਂ ਹੀ ਵੇਖ ਗਿਆ ਹਾਂ ਇਹਨੂੰ ਤੁਰਦੇ ਫਿਰਦੇ ਨੂੰ। ਲਓ ਜੀ, ਇਹ ਕਬੂਤਰ ਦਾ ਸ਼ੌਂਕ ਕਰਿਓ, ਮਜ਼ਾ ਆਏਗਾ ਤੁਹਾਨੂੰ। ਥੋੜ੍ਹਾ ਧੁੱਪ 'ਚ ਕਰਿਓ ਇਹਨੂੰ।
ਇਹ ਗਰਮੀ ਨਾਲ
ਇਹ ਬਸ ਬਸ। ਲਓ ਜੀ, ਇਹ ਜੀ ਸਾਡੇ ਮਾਣਯੋਗ ਸਤਿਕਾਰਯੋਗ ਸੀਨੀਅਰ ਉਸਤਾਦ ਸਾਹਿਬਾਨ ਜੀ ਕਪਲ ਕੌਸ਼ਲ ਉਸਤਾਦ ਜੀ ਹੋਣੀ, ਉਹ ਬਹੁਤ ਪਸੰਦ ਕਰਦੇ ਆ ਇਸ ਚੀਜ਼ ਨੂੰ। ਠੀਕ ਆ, ਆ ਵੇਖ ਲਓ ਜੀ, ਕਰਾਇਓ ਕੁੰਦੇ ਦਾ ਸ਼ੌਂਕ ਜੀ। ਕਿਉਂ ਪਸੰਦ ਕਰਦੇ ਆ? ਆ ਕੁੰਦਾ ਵੇਖ ਲਓ ਇਹਦਾ। ਠੀਕ ਹੈ ਜੀ। ਲਓ ਜੀ, ਆਹ ਕੁੰਦਾ ਜੋ ਠੀਕ ਹੋਇਆ। ਫੁੱਲ ਵੀ ਵਿਖਾਇਓ ਇਹਦਾ ਡਾਕਟਰ ਸਾਹਿਬ। ਲਓ ਜੀ, ਆ ਜੋ ਇਹਦਾ ਫੁੱਲ ਵਿਊ, ਤਾਂ ਕਰ ਲਓ ਥੋੜਾ, ਬਸ ਬਸ ਇੱਥੇ ਇੱਥੇ ਆ ਥੱਲੇ ਵਿਊ ਜਾਵੇ, ਬਸ ਬਸ ਬਸ, ਕੋਈ ਨਹੀਂ ਵੇਖ ਲੈਂਦੇ ਉਹਨੂੰ ਥੱਲੇ।
ਓਕੇ ਓਕੇ। ਕੋਈ ਨਹੀਂ,
ਲਓ ਜੀ, ਇਹ ਜੋ ਕਬੂਤਰ। ਠੀਕ ਹੈ ਜੀ।
ਉਹ ਗੱਡੀ ਤੇਰਾ
ਤੇ ਇਹਦੀ ਅੱਖ ਮੈਂ ਤੁਹਾਨੂੰ ਥੋੜੀ ਆਪ ਇੱਕ ਵਾਰੀ ਵਿਖਾਉਣਾ ਵਾ, ਕੋਈ ਚੀਜ਼ ਵਿਖਾਉਣੀ ਆ, ਉਹ ਤੁਸੀਂ ਹੁਣ ਵੇਖ ਲਿਓ ਆਪ ਹੀ। ਇਹ ਲਓ ਭਾਜੀ, ਦੋ ਦੋ ਠੱਲਾਂ।
ਉੱਪਰ ਸਾਹਮਣੇ ਆ ਬੜਾ ਨਾ ਨਾ ਨਾ, ਉਹ ਸਾਹਮਣੇ ਮੈਂ ਤਾਂ ਪਛਾਣ ਹੈ, ਮੈਨੂੰ ਪਤਾ ਵੜ ਦੂੰ।
ਠੀਕ ਹੈ ਜੀ, ਗੌਰ ਕਰਿਓ ਫੱਤੂ ਭਾਈ ਇਸ ਚੀਜ਼ ਤੇ ਤੁਸੀਂ ਵੀ। ਠੀਕ ਹੈ ਜਨਾਬ। ਲਓ ਜੀ, ਲਓ ਜੀ, ਅੱਗੋਂ ਤੁਹਾਨੂੰ ਹੋਰ ਕਰਵਾਉਂਦੇ ਆ ਸ਼ੌਂਕ। ਲਓ ਜੀ, ਲਓ ਜੀ, ਇਹ ਵੀ ਇਹਨਾਂ ਦੀ ਹੋਮ ਬਰੀਡ ਆ। ਇਹ ਕਿਹੜੇ ਜੋੜੇ ਦਾ ਪੱਠਾ ਜੋ ਇਹ?
ਦੱਸ ਦਿੰਦੇ ਜੀ।
ਉਹ ਵੀਡੀਓ ਵੇਖਣ ਵਾਲਿਆਂ ਨੇ ਕਹਤਾ ਐਵੇਂ ਕਹਿਤਾ ਇਹਨੇ ਹੋਮ ਬਰੀਡ ਆ, ਦੱਸ ਦੋ ਹੋਮ ਆ।
ਨਹੀਂ ਨਹੀਂ ਕਰਦਾ ਵਾ,
ਆਹੋ
ਮੈਂ ਲਿਆਉਂਦਾ ਨਹੀਂ ਬਾਹਰੋਂ ਭਾਈ।
ਹੈ ਹੀ ਕਰਦਾ।
ਆ ਇੰਨਾ ਤਗੜਾ ਜੋ ਪਾਇਆ ਇੱਥੇ ਇਸੇ ਕਰਕੇ ਪਾਇਆ।
ਕਰਾਇਓ ਕੁੰਦੇ ਦਾ ਸ਼ੌਂਕ। ਤੇ ਇਹ ਵੀ ਚੰਗਾ ਹੀ ਉੱਡਦਾ ਹੋਏਗਾ ਜੀ ਇਹਨਾਂ ਦੇ ਕੋਲ।
ਮੈਂ ਤੁਹਾਨੂੰ ਕਹਿਣ ਡਿਆ ਵੀ ਆਉਣ ਵਾਲਾ ਟਾਈਮ ਦੋਵਾਂ ਸਾਲਾਂ ਨੂੰ ਦੇਸੀਆਂ ਦਾ ਹੀ ਹੈ।
ਇਹ ਤੇ ਮੈਨੂੰ ਇੰਝ ਲੱਗਦਾ ਜਿਹੜਾ ਕਬੂਤਰ ਦਾ ਸ਼ੌਂਕ ਕਰਾਇਆ ਵਾ ਉਹ ਉਸੇ ਦਾ ਹੀ ਤਾਂ ਨਹੀਂ ਹੈ ਪੱਠਾ, ਉਸੇ ਦਾ ਹੀ ਆ।
ਉਹਦਾ ਗਾਂ ਵਾ, ਗਾਂ ਇਹਦੇ ਫਿਰ ਹੈਗੇ।
ਅੱਛਾ, ਗਾਂ ਦੀ ਗਾਂ ਵਾ। ਠੀਕ ਹੈ ਜੀ, ਕਰਾਇਓ ਫੁੱਲ ਵਿਊ ਇਹਦਾ ਸ਼ੌਂਕ ਬਾਅਦ 'ਚ। ਲਓ ਜੀ, ਜਿਹੜੇ ਕਬੂਤਰ ਦਾ ਆਪਾਂ ਹੁਣੇ ਸ਼ੌਂਕ ਕਰਾਇਆ ਨਾ, ਉਹਦੇ ਹੀ ਪਰਿਵਾਰ ਦੇ ਵਿੱਚੋਂ ਹੈਗਾ ਇਹ ਕਬੂਤਰ। ਠੀਕ ਹੈ ਜੀ। ਲਓ ਜੀ, ਸਿੰਘ ਹੁਣੀ ਕੋਲ ਸਾਡੇ।
ਉਹ ਉਧਰ ਮਾਦੀ ਪਈ ਸ਼ਾਹੀ ਤਲਾਵਾ ਵੀ ਵਿਖਾ ਦੀ।
ਲਓ ਜੀ, ਆ ਜੀ ਕਰੋ ਸ਼ੌਂਕ। ਇਹ ਲਓ ਮੇਰੇ ਭਰਾ, ਲਓ ਜੀ, ਮੈਂ ਤੁਹਾਨੂੰ ਇੱਥੇ ਦੱਸਦਾ, ਜਿਹੜਾ ਪਹਿਲੇ ਤੋਂ ਇਸ ਤੋਂ ਪਹਿਲੇ ਤੋਂ ਪਹਿਲਾਂ ਜਿਹੜਾ ਸ਼ੌਂਕ ਕਰਾਇਆ ਨਾ, ਉਹ ਦਰਅਸਲ ਕਬੂਤਰ ਬਹੁਤ ਵਧੀਆ ਹੈਗਾ ਵਾ, ਪਾਰਸ ਹੈਗਾ ਸੀ ਉਹ ਕਬੂਤਰ, ਤੇ ਉਹਦਾ ਹੀ ਅੱਗੋਂ ਇਹ ਪੱਠਾ ਹੈ ਜਿਹੜਾ ਇਹ ਤੋਂ ਪਹਿਲਾਂ ਸ਼ੌਂਕ ਕਰਾਇਆ, ਠੀਕ ਆ। ਤੇ ਇਹਦਾ ਕੁੰਦਾ ਖੋਲਿਓ ਤੇ ਜ਼ਰੂਰ ਜੀ, ਇਹ ਪਛਾਣਨੀ ਪੈਂਦੀ ਚੀਜ਼, ਫੜਨੀ ਪੈਂਦੀ ਆ ਚੀਜ਼, ਠੀਕ ਆ। ਤੇ ਇੱਥੇ ਆ ਕੇ ਬਰੀਡ ਚੇਂਜ ਹੋ ਜਾਂਦੀ ਆ, ਠੀਕ ਹੈ ਜੀ। ਹੋ ਸਕਦਾ ਨਰ ਮਾਦੀ ਚੇਂਜ ਕੀਤਾ ਹੋਵੇ ਇਹਨਾਂ ਨੇ। ਲਓ ਜੀ, ਛਪਿਆ ਉੱਤੋਂ ਪੂਰਾ ਵਾ, ਆ ਵੇਖ ਲਓ, ਆ ਜੋ ਇਹਦਾ ਪੂਰਾ ਕਲਰ ਕਲਰ, ਠੀਕ ਹੈ ਜੀ। ਛੱਡੋ ਅੰਦਰ ਇਹਨੂੰ ਜੀ। ਲਓ ਜੀ, ਬਾਕੀ ਆਹ ਕਬੂਤਰ ਹੈਗੇ ਜੋ ਵੇਖ ਲਓ ਸਾਰੇ ਉਸਤਾਦ ਜੀ ਹੁਣਾਂ ਦੇ ਕਬੂਤਰ ਬਹੁਤ ਹੈਗੇ ਆ, ਠੀਕ ਹੈ ਜੀ। ਇਹ ਜੋ ਪੈਂਤੀਆਂ ਵਾਲਾ ਕਬੂਤਰ, ਠੀਕ ਆ। ਤੇ ਇੱਕ ਤੁਹਾਨੂੰ ਹੋਰ ਕਰਾਉਨੇ ਆ ਕਬੂਤਰ ਦਾ ਸ਼ੌਂਕ। ਆਹ ਕਬੂਤਰ ਦਾ ਸ਼ੌਂਕ ਕਰਾਇਆ ਵੀਰ ਜੀ, ਆਹ ਗਿਆ, ਉਹ ਉੜਾ ਗਿਆ। ਭਾਈ ਨੂੰ ਪੁੱਛਦੇ ਆ, ਦਲਾਵਰ ਸਾਡਾ ਭਰਾ, ਦਲਾਵਰ ਭਰਾ, ਇਹ ਕਿਹੜਾ ਕਬੂਤਰ ਆ, ਸਾਨੂੰ ਵੀ ਦੱਸ ਦੇ ਕਿਹੜੀ ਬਰੀਡ ਦਾ ਏ?
ਕਰਦੇ ਹੀ ਆ, ਕਰਦੇ ਸਾਰੇ ਕਰਦੇ।
ਘਰ ਦੇ ਹੀ ਏ? ਘਰ। ਲਓ ਜੀ, ਹਲਾਈ ਨਾ, ਹਲਾਈ ਨਾ, ਹਲਾਈ ਨਾ ਮੇਰਾ ਵੀਰ।
ਇਹ ਵੀਰ ਜੀ ਬਾ- ਬਾਹਰ ਦਾ ਕਬੂਤਰ ਨਹੀਂ ਲਈਦਾ।
ਲਓ ਜੀ, ਇਹ ਵੀਰ ਨਾ ਉਮਰ ਛੋਟੀ ਭਰਾ ਦੀ ਹੈ ਜੇ, ਠੀਕ ਆ, ਤਾਂ ਕਰਕੇ ਮਤਲਬ ਸ਼ੌਂਕ ਕਰਾ ਰਿਹਾ ਵਾ। ਤੇ ਆਪਾਂ ਜ਼ਰੂਰ ਦਲਾਵਰ ਵੀਰ ਨੂੰ ਦੱਸਾਂਗੇ। ਦਲਾਵਰ ਵੀਰ ਜੀ, ਜਦੋਂ ਵੀ ਕਬੂਤਰ ਨੂੰ ਫੜਨਾ ਨਾ, ਇਦਾਂ ਕਰਕੇ ਨਾ, ਆ ਵੇਖੋ, ਇਹ ਐਂ ਕਬੂਤਰ ਦਾ ਸ਼ੌਂਕ ਕਰਾਉਣਾ, ਠੀਕ ਆ, ਇਦਾਂ, ਹਾਂ, ਠੀਕ ਹੈ ਦਲਾਵਰ ਵੀਰ ਜੀ।
ਹਾਂਜੀ ਹਾਂਜੀ। ਇਹ ਠੀਕ ਹੈ, ਓਕੇ ਜੀ। ਹਾਂਜੀ ਹਾਂਜੀ, ਇਹ ਗੱਲ ਤੇ।
ਲਓ ਦਲਾਵਰ ਵੀਰ ਜੀ, ਇੱਦਾਂ ਤੁਸੀਂ ਸ਼ੌਂਕ ਕਰਾਓਗੇ ਨਾ ਤੇ ਤੁਹਾਡੇ ਸ਼ੌਂਕ ਕਰਾਉਣ ਦੇ ਅੰਦਾਜ਼ੇ ਤੋਂ ਲਾ ਲੈਣਗੇ ਵੀ ਇਹ ਯਾਰ ਬੜਾ ਤਗੜਾ ਖਿਡਾਰੀ ਆ, ਠੀਕ ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹ ਗੱਲ ਤੇ ਹੈ।
ਕਰਾਇਓ ਕੁੰਦੇ ਦਾ ਸ਼ੌਂਕ। ਲਓ ਜੀ, ਆ ਜਾਓ ਕੁੰਦਾ, ਠੀਕ ਹੈ ਜੀ। ਬਹੁਤ ਵਧੀਆ ਕਬੂਤਰ ਹੈ ਜੀ, ਟੈਡੀਆਂ ਚੋਂ ਲੱਗਦਾ ਕਬੂਤਰ, ਠੀਕ ਹੈ। ਛੱਡੋ ਦਲਾਵਰ ਵੀਰ ਜੀ। ਦਲਾਵਰ ਸਾਡਾ ਭਰਾ ਵਾ ਜੀ ਛੋਟਾ, ਅਮਰੀਕਾ ਤੋਂ ਗੇੜਾ ਮਾਰ ਆਇਆ ਇੱਕ।
ਹੂੰ।
ਹੂੰ ਤੇ ਲਓ ਜੀ, ਕਰੋ ਜੀ ਸ਼ੌਂਕ, ਬੇਮਿਸਾਲ ਆ ਜੀ ਇਹ, ਠੀਕ ਹੈ। ਦਲਾਵਰ ਵੀਰ, ਇਹ ਵੀ ਉੱਡਦਾ ਵਾ ਕਿ ਨਹੀਂ, ਕਿ ਬੱਚਾ ਬੁੱਚਾ ਰੱਖਿਆ?
ਨਹੀਂ ਨਹੀਂ, ਇਹ ਬੱਚਾ।
ਬੱਚਾ ਦੇ ਕਰਾਈ ਪਰਦਾ ਸ਼ੌਂਕ ਇਹਦੇ। ਲਓ ਜੀ, ਆ ਕੁੰਦਾ ਜੋ ਪਰਲੇ ਕੁੰਦੇ ਦਾ ਕਰਾਈ ਦਲਾਵਰ ਵੀਰ। ਇਹ ਲਓ ਜੀ, ਆ ਜਾਓ ਜੀ, ਬਿਲਕੁਲ ਦੇਸੀ ਟੈਪ। ਖੋਲ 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 ਕੁੰਦਾ, ਕੋਈ ਨਹੀਂ। ਲਓ ਜੀ, ਜਿਹੜੀ ਚੀਜ਼ ਮੈਂ ਵਿਖਾਉਣੀ ਉਹ ਵਿਖਾਤੀ ਆ, ਠੀਕ ਆ, ਛੱਡੋ ਜੀ। ਤੇ ਆ ਜੀ ਸਾਰੇ ਕਬੂਤਰ ਹੈਗੇ ਆ ਦਲਾਵਰ ਵੀਰ ਜੀ ਉਹਨਾਂ ਦੇ। ਲਓ ਵੇਖ ਲਓ ਮੇਰੇ ਭਰਾ, ਹੁਣ ਖੜਤ ਵੜਤ ਇਹਨਾਂ ਦੀ, ਠੀਕ ਆ। ਵੀਡੀਓ ਜ਼ਿਆਦਾ ਵੱਡੀ ਨਹੀਂ ਬਣਾ ਸਕਦੇ ਆਪਾਂ, ਪਰ ਵੀਰ ਜਿਹੜੇ ਨਾ ਥੋੜੇ ਦੇਖਦੇ ਘੱਟ ਆ। ਆ ਵੇਖ ਲਓ, ਆਹ ਪਿੱਛੇ ਕਸੇਬੇ ਵਾਲਾ ਕਬੂਤਰ, ਸਭ ਚੀਨਾ ਕਹਿ ਲਓ, ਚੀਨਾ ਕਹਿ ਲਓ, ਕੁਛ ਕਹਿ ਲਓ ਉਹਨੂੰ, ਠੀਕ ਆ। ਆਹ ਕਬੂਤਰ ਜੋ ਦਲਾਵਰ ਵੀਰ ਜੀ ਉਹਨਾਂ ਦੇ, ਠੀਕ ਆ। ਇਹ ਕਿੱਧਰ ਹੀ ਗਏ ਜੋ, ਆਹ ਵੇਖ ਲਓ। ਹੂੰ ਆਹ ਕਬੂਤਰ ਵਿਖਾਉਂਦੇ ਆ ਤੁਹਾਨੂੰ। ਦਲਾਵਰ ਵੀਰ ਫੜੀ ਕਬੂਤਰ ਵਾਲਾ, ਠੀਕ ਹੈ ਜੀ। ਆ ਜਾਓ ਕਬੂਤਰ ਇੱਧਰ, ਠੀਕ ਆ, ਆ ਜਾਓ। ਬਹੁਤ ਸੋਹਣੇ ਕਬੂਤਰ ਹੈਗੇ ਆ ਜੀ ਵੀਰ ਜੀ, ਨਾ ਕਰੋ। ਤੇ ਉਹ ਪਾਰਸ ਕਬੂਤਰ ਤੁਹਾਨੂੰ ਮੈਂ ਸਭ ਤੋਂ ਪਹਿਲਾਂ ਜਿਹੜਾ ਵਿਖਾਇਆ ਸੀ, ਠੀਕ ਆ, ਵਧੀਆ ਹੈਗਾ ਸੀ ਕਬੂਤਰ ਉਹ, ਉਹਦੇ ਹੀ ਗਣ ਖਣਵਾਦਾ ਵਾ। ਲਓ ਜੀ, ਇਹ ਵੀ ਕਬੂਤਰ ਦਲਾਵਰ ਵੀਰ ਜੀ ਉੱਡਦਾ ਤੁਹਾਡਾ?
ਹਾਂਜੀ।
ਹਾਂ, ਵੇਖਿਆ ਉੱਡਦਾ ਕਬੂਤਰ ਆ ਇਹ। ਦਲਾਵਰ ਵੀਰੇ ਕਿੰਨਾ ਕੁ ਉੱਡਦਾ ਇਹ?
ਪਹਿਲੇ ਜੇਠ ਬੈਠਾ ਜੇ ਚਾਰ ਛੱਤੀ ਦੇ।
ਚਾਰ ਛੱਤੀ ਦੇ ਪਹਿਲੇ ਜੇਠ। ਅੱਛਾ ਅੱਛਾ, ਘਰ ਦਾ ਹੀ ਹੈ ਇਹ ਵੀ।
ਹਾਂ, ਹਾਂਜੀ, ਹਾਂਜੀ, ਘਰ ਦੇ, ਇਹ ਸਾਰੇ ਘਰ ਦੇ ਹੀ।
ਠੀਕ ਹੈ, ਘਰ ਦੇ ਹੀ ਆ।
ਹਾਂਜੀ।
ਲਓ ਜੀ, ਐਵੇਂ ਨਹੀਂ ਅਸੀਂ ਕੱਢ ਕੇ ਲਿਆਂਦਾ ਅੰਦਰੋਂ।
ਘਰ ਦੀ ਬਰੀਡ ਤਿਆਰ ਕਰੀ।
ਕਰਾਇਓ ਕੁੰਦੇ ਦਾ ਸ਼ੌਂਕ, ਇਹਨੂੰ ਕੁਛ ਵੇਖ ਕੇ ਕੱਢ ਕੇ ਲਿਆਂਦਾ। ਲਓ ਜੀ, ਆ ਕੁੰਦਾ ਜੋ, ਠੀਕ ਆ। ਦਲਾਵਰ ਵੀਰ ਕੁਛ ਨਹੀਂ ਕਰਨਾ, ਇਹਦੀ ਦੁਮ ਇਦਾਂ ਹੀ ਵਿਖਾ ਦੇ ਬਸ। ਨਾ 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 ਨਾ, ਇਦਾਂ ਫੜ ਕੇ ਇਦਾਂ ਇਦਾਂ ਛੱਡੀ। ਆ ਲਓ ਜੀ, ਹਾਂ ਆ ਲਓ ਜੀ, ਠੀਕ ਹੈ ਜੀ।
ਅੱਛਾ, ਓਕੇ ਓਕੇ।
ਆ ਜਾਓ, ਇਹ ਹੌਲੀ ਹੌਲੀ ਦਲਾਵਰ ਵੀਰ ਨੂੰ ਆ ਜੂਗੀ ਨੌਲੇਜ ਸਾਰੀ ਜੀ, ਠੀਕ ਆ। ਲਓ ਜੀ, ਆ ਜਾਓ ਕਬੂਤਰ ਤੇ ਆ ਜਾਓ ਸਾਡਾ ਦਲਾਵਰ ਭਰਾ, ਪੂਰੀ ਕਬੂਤਰਬਾਜੀ ਜਿੰਦ ਜਾਨ ਭਰਾ ਵਾ ਜੀ ਸਾਡਾ ਇਹ ਦਲਾਵਰ, ਮਿਹਨਤ ਕਰਦਾ ਦਲਾਵਰ ਪੂਰੀ, ਠੀਕ ਆ। ਆ ਵੇਖ ਲਓ ਜੀ ਭਾਈ ਆ ਕਬੂਤਰ, ਠੀਕ ਆ। ਇੱਥੇ ਆਪਾਂ ਪਿਕਚਰ ਵੀ ਲੈ ਲਈਏ ਇਹਨਾਂ ਦੀ, ਲਾਵਾਂਗੇ ਥੰਬਨੇਲ ਦੇ ਉੱਤੇ, ਠੀਕ ਆ। ਆ ਵੇਖ ਲਓ ਦਲਾਵਰ ਵੀਰ ਆ ਸਾਡਾ ਦਲਾਵਰ, ਠੀਕ ਆ। ਦਲਾਵਰ ਵੀਰ ਲਾਸਟ ਲਾਸਟ ਸ਼ੌਂਕ ਕਰਨਾ ਆਪਾਂ ਇੱਕ ਬਸ, ਉਹ ਪਿੱਛੇ ਕਬੂਤਰ ਦਾ ਲਾਸਟ, ਉਹ ਵਾਲੇ ਦਾ, ਇਹ ਥੱਲੇ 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 ਆੜਾ ਆ ਗਿਆ, ਬਾਹਰ ਆ ਗਿਆ, ਬਾਹਰ
ਹਾਂਜੀ ਹਾਂਜੀ। ਇਹ ਆਹ ਵਾਲੇ ਦਮ ਦਮ ਅੰਦਰ ਆਓ।
ਅੰਦਰੋਂ।
ਭਾਬੀ ਨਹੀਂ ਕਰਨੀ।
ਆ ਲਓ ਜੀ, ਇਹ ਵੀ ਕਬੂਤਰ ਵੇਖੋ, ਠੀਕ ਹੈ ਜੀ, ਠੀਕ ਹੈ। ਦਲਾਵਰੀ ਉਹਨੇ ਛੱਡ ਦੇ ਬਸ, ਬਹੁਤ ਵਧੀਆ ਜੀ ਆ ਸ਼ੌਂਕ ਆ।
ਓਕੇ ਵੀਰੇ।
ਖੋਲਿਓ ਵੱਡੇ ਭਾਈ ਗੇਟ।
ਸ਼ਬਾਜ।
ਦਲਾਵਰ ਵੀਰ ਨੂੰ ਸ਼ੌਂਕ ਕਰਾਤਾ ਜੀ ਸਾਨੂੰ, ਬਹੁਤ ਵਧੀਆ ਆ ਪਰਿੰਦੇ ਆ, ਠੀਕ ਆ। ਤੇ ਬਾਕੀ ਉੱਧਰ ਸਾਰੇ ਜਿਹੜੇ ਆ ਇਹ ਮਲਵਈ ਮਲਵਈ ਕਬੂਤਰ ਆ ਇੱਧਰ, ਠੀਕ ਆ। ਇੱਧਰ ਵੀ ਮਲਵਈ ਕਬੂਤਰ ਆ।
ਇਧਰ ਮਾਦੀ ਨਹੀਂ ਦੇਸੀ ਲਿਆ।
ਸਾਦਰ ਹੈਗੀ, ਲਿਆ ਲਿਆ ਦਲਾਵਰ ਵੀਰੇ, ਕਿਹੜੀ ਦੇਸੀ ਆ, ਲਿਆ। ਇਹ ਲਓ ਜੀ, ਸ਼ੇਰ ਗੋਪੀ ਕੀ ਆ
ਸ਼ੌਂਕ ਕਰੀ ਜਾਂਦੇ ਤੇ
ਆ ਹੋਰ ਦ- ਲਓ ਜੀ, ਆ ਮਾਦੀ ਜੋ ਦਲਾਵਰ ਵੀਰ ਜੀ ਨਹੀਂ ਸ਼ੌਂਕ ਕਰਾਉਣ ਡੇ ਸਾਨੂੰ, ਠੀਕ ਹੈ। ਇਹ ਹੁਣ ਲਿਆਂਦੀ ਦਲਾਵਰ ਵੀਰ ਜੀ, ਪੁਰਾਣੀ ਹੈ ਵੀ, ਠੀਕ ਹੈ, ਸੋਹਣੀ ਆ ਮਾਦੀ ਜੀ।
ਨਹੀਂ, ਪੁਰਾਣੀ ਮਤ। ਹਾਂਜੀ।
ਬਾਕੀ ਆ ਸਾਰੇ ਮਲਵਈ ਕਬੂਤਰ ਜੋ, ਠੀਕ ਹੈ ਜੀ। ਆ ਵੇਖ ਲਓ ਸਾਰਾ ਵਿਊ। ਇਧਰ ਸਾਡੇ ਹੋਰ ਆ ਗਏ ਹੋਏ ਆ ਨਾਲ ਭਰਾ ਮਿਲਨਸਾਰ ਆ ਗਏ ਹੋਏ ਆ। ਲੋ ਜੀ, ਇਹ ਹੈਗੇ ਆਪਣੇ ਜਸਬੀਰ ਵੀਰ ਜੀ ਹੁਣੀ ਵੇਰਕੇ ਤੋਂ, ਤੇ ਆ ਸਤਨਾਮ ਵੀਰ ਜੀ ਹੁਣੀ ਆ ਸਤਨਾਮ ਵੀਰ ਜੀ ਆ ਵੇਰਕੇ ਤੋਂ, ਤੇ ਆ ਜਸਬੀਰ ਵੀਰ ਜੀ ਆ, ਠੀਕ ਆ।
ਵੇਰਕੇ ਤੋਂ ਨਾ ਵੀਰ ਜੀ ਆ ਉਹ ਜਸਵੀਰ ਆ ਗੋਪੀ ਵੀਰ। ਮੇਰਾ ਤੇ ਪਤਾ ਹੀ ਹੈ।
ਤੇ ਇਹ ਜੀ ਆਪਣੇ ਗੋਪੀ ਵੀਰ ਜੀ ਹੁਣੀ, ਠੀਕ ਆ, ਅਠਾਸੀ ਫੁੱਟ ਵਾਲੇ, ਤੇ ਬੇਮਿਸਾਲ ਸ਼ੌਕ ਕਰਦੇ ਆ ਜੀ ਇਹ ਵੀ। ਤੇ ਸ਼ੌਂਕ ਕਰਾਇਆ ਜੀ ਦਲਾਵਰ ਵੀਰ ਨੇ ਸਾਨੂੰ, ਠੀਕ ਆ। ਦਲਾਵਰ ਵੀਰ ਇੱਧਰ ਆ, ਦਲਾਵਰ ਵੀਰ ਨੇ ਸਾਨੂੰ ਕਰਾਇਆ ਦੇਸੀਆਂ ਦਾ ਸ਼ੌਂਕ, ਠੀਕ ਆ। ਤੇ ਬਾਕੀ ਮਲਵਈਆਂ ਬਾਰੇ ਤੇ ਸਾਨੂੰ ਕੋਈ ਨਹੀਂ ਹੈਗੀ ਕੋਈ ਇੰਨੀ ਜਾਣਕਾਰੀ, ਠੀਕ ਆ ਜੀ। ਤੇ ਬਾਕੀ ਫਸਟ ਪਾਰਟ ਵੀ ਆਪਾਂ ਬਣਾ ਲਿਆ, ਸੈਕਿੰਡ ਵੀ ਬਣਾ ਲਿਆ, ਤੇ ਥਰਡ ਪਾਰਟ ਦੇ ਵਿੱਚ ਜਿਹੜਾ ਵਾ ਹੁਣ ਵੀਰ ਹੋਣੀ ਆਉਣ ਡੇ ਆ, ਡੈਮਡ ਭਾਈ ਆਉਣ ਡੇ ਆ, ਫਿਰ ਗੱਲਬਾਤ ਕਰਾਂਗੇ, ਠੀਕ ਹੈ ਜੀ। ਧੰਨਵਾਦ ਜੀ ਸਾਰੇ ਵੀਰਾਂ ਦਾ।